ਲੋਕ ਕਹਿੰਦੇ ਨੇ ਸਮਾਂ ਸਭ ਕੁਝ ਭੁਲਾ ਦਿੰਦਾ ਹੈ, ਪਰ ਸ਼ਾਇਦ ਮੈਂ ਉਹਨਾਂ ਲੋਕਾਂ ਵਾਂਗ ਨਹੀਂ ਹਾਂ, ਕਿਉਂਕਿ ਅੱਜ ਵੀ ਉਹਦਾ ਨਾਂ ਸੁਣ ਕੇ ਦਿਲ ਕੰਬ ਜਾਂਦਾ ਹੈ। ਉਹ ਸਾਹਮਣੇ ਹੁੰਦੀ ਸੀ, ਪਰ ਮੇਰੇ ਹੱਕ 'ਚ ਨਹੀਂ ਸੀ। ਉਹਦੀ ਹੱਸਣ ਵਿੱਚ ਰੌਣਕ ਸੀ ਤੇ ਮੇਰੀ ਖਾਮੋਸ਼ੀ ਵਿੱਚ ਦਰਦ। ਉਹ ਕਿਸੇ ਹੋਰ ਦੀ ਖੁਸ਼ੀ ਸੀ ਤੇ ਮੈਂ ਆਪਣੀ ਹੀ ਤਨਹਾਈ ਦਾ ਕੈਦੀ। ਅਜੇ ਵੀ ਯਾਦ ਆਉਂਦੀ ਹੈ ਉਹਦੀਆਂ ਅੱਖਾਂ, ਉਹ ਮੁਸਕਰਾਹਟ, ਉਹ ਰਾਹ ਜਿੱਥੇ ਮੈਂ ਉਸਦੇ ਪਿੱਛੇ ਤੁਰਦਾ ਸੀ, ਬਿਨਾਂ ਬੋਲਿਆ, ਬਿਨਾਂ ਦੱਸਿਆ, ਸਿਰਫ਼ ਚਾਹ ਵਿੱਚ। ਕਈ ਵਾਰੀ ਰਾਤ ਨੂੰ ਬਹਿ ਕੇ ਸੋਚਦਾ ਹਾਂ, ਜੇ ਉਸ ਵੇਲੇ ਮੈਂ ਕਹਿ ਦਿੰਦਾ, ਸ਼ਾਇਦ ਅੱਜ ਕਹਾਣੀ ਵੱਖਰੀ ਹੁੰਦੀ। ਪਤਾ ਨਹੀਂ ਕਿਉਂ ਰੱਬ ਨੇ ਉਹਨਾਂ ਨੂੰ ਮਿਲਾਇਆ ਤੇ ਮੈਨੂੰ ਸਿਰਫ਼ ਯਾਦਾਂ। ਉਹ ਅੱਗੇ ਵਧ ਗਈ ਆਪਣੇ ਲੋਕਾਂ ਵਿੱਚ, ਆਪਣੀ ਦੁਨੀਆ ਵਿੱਚ, ਪਰ ਮੈਂ ਹਜੇ ਵੀ ਉਸੇ ਪਲਾਂ ਵਿੱਚ ਖੜ੍ਹਾ ਹਾਂ ਜਿੱਥੇ ਮੈਂ ਉਸ ਨੂੰ ਗਵਾ ਤਾ ਸੀ। ਅੱਜ ਸਭ ਕੁਝ ਬਦਲ ਗਿਆ, ਪਰ ਇੱਕ ਚੀਜ਼ ਨਹੀਂ ਬਦਲੀ, ਉਹਦਾ ਨਾਂ। ਕਿਉਂਕਿ ਅੱਜ ਵੀ ਦਿਲ ਦੇ ਸਭ ਤੋਂ ਡੂੰਘੇ ਕੋਨੇ ਵਿੱਚ ਮੈਂ ਉਸ ਨੂੰ ਯਾਦ ਕਰਦਾ ਹਾਂ।